ਅੱਜ ਅਸੀਂ pair of linear equations in two variable ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਸਾਡੇ ਕੋਲੇ x five zero, ਇਹ ਕੀ ਆ? ਇਹ ਲੀਨੀਅਰ ਇਕੁਏਸ਼ਨ ਆ ਇਨ ਵਨ ਵੇਰੀਏਬਲ। ਕਿਉਂ? ਕਿਉਂਕਿ ਇਹਦੇ ਵਿੱਚ ਇੱਕੋ ਹੀ ਵੇਰੀਏਬਲ ਆ, x। ਇਹ ਸਾਡੇ ਕੋਲੇ two x y three, ਇਹ ਕੀ ਹੈ? ਇਹ ਵੀ ਲੀਨੀਅਰ ਇਕੁਏਸ਼ਨ ਆ। ਲੀਨੀਅਰ ਕਿਉਂ ਬੋਲਦੇ ਆ? ਕਿਉਂਕਿ ਇਹਦੇ ਵਿੱਚ x ਦੀ ਤੇ y ਦੀ ਜਿਹੜੀ ਡਿਗਰੀ ਆ, ਉਹ ਇੱਕ ਆ। ਟੂ ਵੇਰੀਏਬਲ ਮੀਨਸ ਇਹਦੇ ਵਿੱਚ x variable ਆ, ਇੱਕ y variable ਆ। ਹੁਣ ਇਹ ਕੀ ਬਣ ਗਈ? Linear equation in two variable. ਅਸੀਂ ਚੈਪਟਰ ਜਿਹੜਾ ਹੈਗਾ, ਉਹ ਸਾਡਾ ਕੀ ਆ? ਪੇਅਰ ਆ ਲੀਨੀਅਰ ਇਕੁਏਸ਼ਨ ਦੇ। ਮੀਨਸ ਇਸ ਤਰ੍ਹਾਂ ਸਾਡੇ ਕੋਲੇ ਲਾਈਨਸ ਦੇ ਇਕੁਏਸ਼ਨ ਦੇ ਕੀ ਆ? ਪੇਅਰ। ਜਿਹੜੀ ਲੀਨੀਅਰ ਇਕੁਏਸ਼ਨ ਹੁੰਦੀ ਆ ਇਨ ਟੂ ਵੇਰੀਏਬਲ, ਉਹਦਾ ਜਿਹੜਾ ਗ੍ਰਾਫ ਹੁੰਦਾ, ਉਹ ਹਮੇਸ਼ਾ ਇੱਕ ਸਟ੍ਰੇਟ ਲਾਈਨ ਬਣ ਸਟ੍ਰੇਟ ਲਾਈਨ ਬਣਦਾ ਹੁੰਦਾ। ਤਾਂ ਅਸੀਂ ਨਾਈਨਥ ਕਲਾਸ ਦੇ ਵਿੱਚ ਰੀਡ ਕੀਤਾ ਆਲਰੇਡੀ ਕਿ ਇੱਕ ਪਲੇਨ ਦੇ ਵਿੱਚ ਲਾਈਨਾਂ ਦੀ ਕੀ ਪੋਸੀਬਿਲਿਟੀ ਆ। ਜਾਂ ਤਾਂ ਲਾਈਨਾਂ ਇਦਾਂ ਕੱਟ ਕਰ ਰਹੀਆਂ ਹੋਣਗੀਆਂ ਇੱਕ ਦੂਜੇ ਨੂੰ, ਜਾਂ ਲਾਈਨਾਂ ਕੀ ਆ? ਪੈਰਲਲ ਹੋਣਗੀਆਂ, ਮੀਨਸ ਉਹ ਕਦੇ ਵੀ ਇੱਕ ਦੂਜੇ ਨੂੰ ਮੀਟ ਨਹੀਂ ਕਰਨਗੀਆਂ, ਜਾਂ ਇੱਕ ਲਾਈਨ ਉਹਦੇ ਉੱਪਰ ਦੀ ਉਹੀ ਲਾਈਨ ਜਾ ਰਹੀ ਹੋਊਗੀ। ਇਹ ਤਿੰਨੋਂ ਹੀ ਪੋਸੀਬਿਲਿਟੀ ਜਿਹੜੀਆਂ ਬਣਦੀਆਂ ਏ। ਤਾਂ ਇਹਦੇ ਵਿੱਚ ਕੀ ਹੁੰਦਾ? ਇਹਦੇ ਵਿੱਚ ਇਹਨਾਂ ਲਾਈਨਸ ਨੂੰ, ਇਹਨਾਂ ਇਕੁਏਸ਼ਨਸ ਨੂੰ ਜਦੋਂ ਅਸੀਂ ਸੋਲਵ ਕਰਾਂਗੇ, ਤਾਂ ਸਾਡੇ ਕੋਲ x y ਦੀ ਵੈਲਿਊਜ਼ ਆਉਣਗੀਆਂ। ਹੁਣ ਜਿਹੜੀ ਇੱਕ ਲਾਈਨ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ, ਜਿਹੜੀ ਇੱਕ ਲੀਨੀਅਰ ਇਕੁਏਸ਼ਨ ਆ, ਉਹਦਾ ਜਿਹੜਾ ਗ੍ਰਾਫ ਹੁੰਦਾ, ਉਹ ਹਮੇਸ਼ਾ ਇੱਕ ਸਟ੍ਰੇਟ ਲਾਈਨ ਬਣਦਾ ਹੁੰਦਾ। ਇਸੇ ਤਰ੍ਹਾਂ ਹੀ ਇਸ ਲਾਈਨ ਦਾ ਵੀ ਜਿਹੜਾ ਗ੍ਰਾਫ ਆ, ਉਹ ਵੀ ਸਟ੍ਰੇਟ ਲਾਈਨ ਕੋਈ ਨਾ ਕੋਈ ਬਣੂਗੀ। ਤਾਂ ਜਦੋਂ ਇਹ ਇਹ ਲਾਈਨਾਂ ਆਪਸ ਦੇ ਵਿੱਚ ਮੀਟ ਕਰ ਰਹੀਆਂ ਮੀਟ ਕਰ ਰਹੀਆਂ ਇਹਦਾ ਮਤਲਬ ਇਹ ਕਿਸੇ ਨਾ ਕਿਸੇ ਇੱਕ ਪੁਆਇੰਟ ਦੇ ਉੱਪਰ ਮੀਟ ਕਰ ਰਹੀਆਂ ਇਸ ਤਰ੍ਹਾਂ। ਤਾਂ ਜਦੋਂ ਇਹ ਮੀਟ ਕਰ ਰਹੀਆਂ, ਇਹਦਾ ਮਤਲਬ ਇਹਦਾ ਸੋਲੂਸ਼ਨ ਹੈਗਾ ਇਹ ਇਹਦਾ ਕੀ ਹੋਊਗਾ? ਇੱਕ ਹੀ ਸੋਲੂਸ਼ਨ ਹੋਊਗਾ, ਯੂਨੀਕ ਸੋਲੂਸ਼ਨ ਹੋਊਗਾ। ਇਦਾਂ ਦੀ ਜਿਹੜੀ ਜਦੋਂ ਸਾਡੇ ਕੋਲੇ ਸਿਚੁਏਸ਼ਨ ਬਣੂਗੀ। ਹੁਣ ਜਿਹੜੀਆਂ ਇਹ ਲਾਈਨਾਂ ਪੈਰਲਲ ਆ, ਇਹ ਆਪਸ ਦੇ ਵਿੱਚ ਕਦੇ ਵੀ ਮੀਟ ਨਹੀਂ ਕਰਨਗੀਆਂ। ਇਹਦਾ ਮਤਲਬ ਕਿ ਇਹਦੇ ਵਿੱਚ ਕੋਈ ਵੀ x y ਦੀ ਇਦਾਂ ਦੀ ਕੋਈ ਵੈਲਿਊ ਨਹੀਂ ਆਊਗੀ ਜਿੱਥੇ ਲਾਈਨਾਂ ਮੀਟ ਕਰ ਜਾਣ। ਤਾਂ ਇਹਦਾ ਮਤਲਬ ਇਹ ਕੀ ਹੋਊਗਾ? ਇਹ ਨੋ ਸੋਲੂਸ਼ਨ ਹੋਊਗਾ। ਇਦਾਂ ਦੀ ਜਦੋਂ ਗ੍ਰਾਫਿਕਲੀ ਕੰਡੀਸ਼ਨ ਬਣੂਗੀ, ਉਦੋਂ ਕੀ ਹੋਊਗਾ? ਉਦੋਂ ਨੋ ਸੋਲੂਸ਼ਨ ਹੁੰਦਾ ਹੈ। ਥਰਡ ਇਹ ਰਹਿ ਗਈ। ਇਹਦੇ ਵਿੱਚ ਕੀ ਹੋਊਗਾ ਕਿ ਲਾਈਨ ਦੇ ਉੱਪਰ ਦੀ ਲਾਈਨ ਜਾ ਰਹੀ ਆ, ਮੀਨਸ ਕਿੰਨੇ ਪੁਆਇੰਟਾਂ ਤੇ ਮੀਟ ਕਰ ਰਹੀ ਆ ਉਹ। ਇਹਦੇ ਵਿੱਚ ਇੱਕ ਤੇ ਸੀ, ਇਹਦੇ ਵਿੱਚ ਬਿਲਕੁਲ ਨਹੀਂ ਕਰ ਰਹੀ। ਇਹਦੇ ਵਿੱਚ ਉਹ ਲਾਈਨ ਦੇ ਉੱਪਰ ਹੀ ਲਾਈਨ ਆ, ਮੀਨਸ ਹਰ ਇੱਕ ਪੁਆਇੰਟ ਤੇ ਉਹ ਜਿਹੜੀ ਆ ਇੱਕ ਦੂਜੇ ਨੂੰ ਕੋਇਨਸਾਈਡ ਕਰ ਰਹੀ ਹੈ। ਇਹਦਾ ਮਤਲਬ ਕੀ ਆ? ਇਹਦੇ ਕਿੰਨੇ ਸੋਲੂਸ਼ਨ ਹੋਣਗੇ? ਇਨਫਿਨਿਟ ਮੈਨੀ ਸੋਲੂਸ਼ਨ। ਇਹਦੇ ਸੋਲੂਸ਼ਨ ਬਹੁਤ ਹੋਣਗੇ।
ਹੁਣ ਇੱਕ ਵਰਡ ਆਉਂਦਾ ਕੰਸਿਸਟੈਂਟ ਤੇ ਇਨਕਨਸਿਸਟੈਂਟ। ਕੰਸਿਸਟੈਂਟ, ਇਨਕਨਸਿਸਟੈਂਟ। ਜਿਹੜੀ ਇਕੁਏਸ਼ਨ ਦਾ ਜਿਹੜੇ ਲੀਨੀਅਰ ਇਕੁਏਸ਼ਨ ਦਾ ਪੇਅਰ ਦਾ ਸੋਲੂਸ਼ਨ, ਮੀਨਸ ਆਨਸਰ ਜਿਹਨੂੰ ਅਸੀਂ ਕਹਿ ਸਕਦੇ ਹਾਂ, ਹੈਗਾ ਏ, ਉਹ ਕੰਸਿਸਟੈਂਟ ਆ। ਜਿਹਦਾ ਨਹੀਂ ਹੈਗਾ, ਉਹ ਇਨਕਨਸਿਸਟੈਂਟ ਆ। ਹੁਣ ਇਹਦਾ ਸੋਲੂਸ਼ਨ ਹੈਗਾ, ਇਹਦਾ ਯੂਨੀਕ ਸੋਲੂਸ਼ਨ ਆ, ਇੱਕੋ ਹੀ ਆ, ਤਾਂ ਇਹਦਾ ਮਤਲਬ ਕੀ ਆ? ਇਹ ਕੰਸਿਸਟੈਂਟ ਆ। ਇਹਦਾ ਨਹੀਂ ਹੈਗਾ, ਇਹਦਾ ਮਤਲਬ ਇਹ ਇਨਕਨਸਿਸਟੈਂਟ ਆ। ਇਹਦੇ ਵੀ ਹੈਗੇ, ਇਹਦੇ ਇਹਦੇ ਹੈਗੇ, ਇਹਦੇ ਬਹੁਤ ਆ, ਪਰ ਇਹ ਕੰਸਿਸਟੈਂਟ ਤਾਂ ਹੈ। ਇਹ ਕੀ ਹੋਗੀ? ਇਹ ਕੰਸਿਸਟੈਂਟ ਹੋਊਗੀ। ਹੁਣ ਜਿਹੜੇ ਇਹ ਪੇਅਰ ਆ, ਇਹਨੂੰ ਸੋਲਵ ਕਰਨ ਦੇ ਅਲੱਗ-ਅਲੱਗ ਮੈਥਡ ਆ। Graphic Method ਵੀ ਆ, ਸਬਸਟੀਟਿਊਸ਼ਨ ਮੈਥਡ ਵੀ ਆ, ਐਲੀਮੀਨੇਸ਼ਨ ਮੈਥਡ ਵੀ ਆ ਤੇ ਕ੍ਰਾਸ ਮਲਟੀਪਲੀਕੇਸ਼ਨ ਮੈਥਡ ਵੀ ਆ। ਤਾਂ ਸਭ ਤੋਂ ਪਹਿਲਾਂ ਅਸੀਂ Graphic Method ਦੇ ਬਾਰੇ ਅੱਜ ਗੱਲ ਕਰਾਂਗੇ। ਤਾਂ Graphic Method ਦੇ ਵਿੱਚ ਮੈਂ ਆਲਰੇਡੀ ਕਲੀਅਰ ਕਰ ਚੁੱਕਿਆ, ਦੱਸ ਚੁੱਕਿਆ ਕਿ ਜਿਹੜੀ ਵੀ ਲੀਨੀਅਰ ਇਕੁਏਸ਼ਨ ਹੁੰਦੀ ਆ, ਉਹਦਾ ਜਿਹੜਾ ਗ੍ਰਾਫ ਆ, ਉਹ ਹਮੇਸ਼ਾ ਇੱਕ ਸਟ੍ਰੇਟ ਲਾਈਨ ਬਣਦਾ ਹੁੰਦਾ। ਤੇ ਸਟ੍ਰੇਟ ਲਾਈਨ ਬਣਾਉਣ ਦੇ ਲਈ, ਕੋਈ ਵੀ ਸਟ੍ਰੇਟ ਲਾਈਨ ਬਣਾਉਣੀ ਆ, ਉਹਦੇ ਲਈ ਸਾਨੂੰ ਮਿਨੀਮਮ ਦੋ ਪੁਆਇੰਟਾਂ ਦੀ ਜ਼ਰੂਰਤ ਹੁੰਦੀ ਆ। ਮੰਨ ਲਓ ਇੱਕ ਪੁਆਇੰਟ ਇੱਥੇ ਆ, ਤਾਂ ਦੂਸਰਾ ਪੁਆਇੰਟ ਮੈਨੂੰ ਦੱਸਣਾ ਪਊਗਾ, ਉਹ ਇੱਥੇ ਆ ਜਾਂ ਕਿਤੇ ਵੀ ਹੈ। ਮੰਨ ਲਓ ਇੱਥੇ ਆ, ਤਾਂ ਫਿਰ ਅਸੀਂ ਦੋਨਾਂ ਪੁਆਇੰਟਾਂ ਤੋਂ ਇੱਕ ਲਾਈਨ ਡਰਾ ਕਰ ਸਕਦੇ ਹਾਂ। ਇਹਦਾ ਮਤਲਬ ਇਹ ਆ ਕਿ ਸਾਨੂੰ ਇੱਕ ਲੀਨੀਅਰ ਇਕੁਏਸ਼ਨ ਜਿਹੜੀ ਹੈਗੀ ਆ, ਉਹਦੇ ਸਾਨੂੰ ਕੀ ਆ, ਦੋ ਪੁਆਇੰਟ ਫਾਈਂਡ ਕਰਨੇ ਜ਼ਰੂਰੀ ਆ। ਸਾਡਾ ਮੇਨ ਟਾਰਗੇਟ ਇਹੀ ਆ, ਅਸੀਂ ਦੋ ਪੁਆਇੰਟ ਇਹਦੇ ਤੋਂ ਫਾਈਂਡ ਕਰਨੇ ਆ, ਉਹ ਗ੍ਰਾਫ ਤੇ ਪਲੋਟ ਕਰ ਦੇਣੇ ਆ, ਲਾਈਨ ਡਰਾ ਕਰ ਦੇਣੀ। ਦੋ ਪੁਆਇੰਟ ਹੀ ਅਸੀਂ ਦੂਸਰੀ ਤੋਂ ਫਾਈਂਡ ਕਰਾਂਗੇ, ਉਹ ਅਸੀਂ ਪਲੋਟ ਕਰ ਦਿੰਦੇ ਆ। ਤਾਂ ਜਿਹੜਾ ਵੀ ਇਹਨਾਂ ਤਿੰਨਾਂ ਦੇ ਵਿੱਚੋਂ ਜਿਹੜੀ ਵੀ ਸਿਚੁਏਸ਼ਨ ਬਣੂਗੀ, ਉਹਦੇ ਅਕੋਰਡਿੰਗ ਅਸੀਂ ਉਹਦਾ ਸੋਲੂਸ਼ਨ ਲੈ ਲਿਖ ਦੇਣਾ। ਹੁਣ ਮੈਂ ਤੁਹਾਨੂੰ ਪੁਆਇੰਟ ਜਿਹੜੇ ਆ ਉਹ ਫਾਈਂਡ ਕਰਨੇ ਦੱਸਣ ਦੱਸਦਾ। ਆਪਾਂ ਇੱਕ ਕੁਐਸਚਨ ਕਰਦੇ ਹਾਂ। ਅਸੀਂ ਇਹ ਕੁਐਸਚਨ ਦੇ ਪੁਆਇੰਟ ਫਾਈਂਡ ਕਰਦੇ ਹਾਂ। ਤਾਂ ਇਹਦੇ ਵਿੱਚ ਜਿਹੜੀਆਂ ਵੈਲਿਊ ਪੁੱਟ ਕਰਨੀਆਂ ਹੁੰਦੀਆਂ, ਹੁਣ ਉਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਕਿ ਜਿਹੜੀ ਮਰਜ਼ੀ ਵੈਲਿਊ ਪੁੱਟ ਕਰ ਸਕਦੇ ਹਾਂ ਅਸੀਂ ਦੂਸਰੇ ਦੀ ਵੇਰੀਏਬਲ ਦੀ ਵੈਲਿਊ ਫਾਈਂਡ ਕਰਨੀ। ਮੀਨਸ ਉਹ ਵਾਲੀਆਂ ਕੋਸ਼ਿਸ਼ ਕਰੀਦੀਆਂ ਕਿ ਜਿਹਦੇ ਨਾਲ ਕਿ ਇੱਕ ਪੂਰੇ ਦਾ ਪੂਰਾ ਨੰਬਰ ਇੰਟੀਜ਼ਰ ਆ ਜਾਵੇ ਸਾਡੇ ਕੋਲ। ਰੈਸ਼ਨਲ ਨੰਬਰ ਕੋਸ਼ਿਸ਼ ਕਰਨੀ ਆ ਕਿ ਨਾ ਬਣੇ, ਉਹਦੇ ਨਾਲ ਜਿਹੜੀ ਕੁਐਸਚਨ ਦੀ ਜਿਹੜੀ ਐਕੂਰੇਸੀ ਆ, ਉਹ ਵੱਧ ਜਾਂਦੀ ਆ। ਹੁਣ ਜਿਵੇਂ ਮੈਂ ਇਹਦੇ ਵਿੱਚ put x is equal to zero, X ਦੀ ਵੈਲਿਊ ਜ਼ੀਰੋ ਪੁੱਟ ਕਰ ਰਿਹਾ ਮੈਂ ਇਸ ਇਕੁਏਸ਼ਨ 'ਚ। ਇੱਥੇ ਜ਼ੀਰੋ ਪੁੱਟ ਕੀਤਾ, zero plus three y is equal to six, three y is equal to six, three ਉਧਰ ਡਿਵਾਈਡ ਦੇ ਹੋ ਜਾਣਗੇ ਜਾ ਕੇ, ਤਾਂ ਛੇ ਓਵਰ ਤਿੰਨ ਦੋ। ਹੁਣ x ਦੀ ਵੈਲਿਊ ਮੈਂ ਜ਼ੀਰੋ ਪੁੱਟ ਕੀਤੀ ਸੀ, y ਦੀ ਵੈਲਿਊ ਮੇਰੇ ਕੋਲੇ ਦੋ ਆ ਗਈ। X zero ਪੁੱਟ ਕੀਤਾ, y ਦੋ ਆ ਗਿਆ। ਸੇਮ ਹੁਣ y ਦੀ ਵੈਲਿਊ ਅਸੀਂ ਜ਼ੀਰੋ ਪੁੱਟ ਕਰ ਲੈਂਦੇ ਹਾਂ ਇਸੇ ਇਕੁਏਸ਼ਨ ਦੇ ਵਿੱਚ ਹੀ, ਫਸਟ ਨੰਬਰ ਇਕੁਏਸ਼ਨ ਦੇ ਵਿੱਚ। ਇੱਥੇ ਹੁਣ y ਦੀ ਵੈਲਿਊ ਜ਼ੀਰੋ ਪੁੱਟ ਕਰਾਂਗੇ, x three multiply zero is equal to six, three into zero zero, ਤਾਂ x is equal to ਕੀ ਆ ਗਿਆ? ਛੇ। ਤਾਂ ਇਹਦਾ ਮਤਲਬ x ਦੀ ਵੈਲਿਊ, ਇੱਧਰ x ਲਿਖ ਰਹੇ ਹਾਂ, x ਦੀ ਵੈਲਿਊ ਛੇ, y ਦੀ ਵੈਲਿਊ ਜ਼ੀਰੋ ਪੁੱਟ ਕੀਤੀ ਸੀ, ਤਾਂ ਸਾਡੇ ਕੋਲੇ ਪੁਆਇੰਟ ਬਣ ਗਏ x y। ਪਹਿਲਾ ਬਣ ਗਿਆ ਜ਼ੀਰੋ ਦੋ, ਫਿਰ ਬਣ ਗਿਆ ਛੇ ਜ਼ੀਰੋ। ਤਾਂ ਇੱਕ ਲਾਈਨ ਡਰਾ ਕਰਨ ਦੇ ਲਈ ਮਿਨੀਮਮ ਦੋ ਪੁਆਇੰਟਾਂ ਦੀ ਜ਼ਰੂਰਤ ਹੁੰਦੀ ਹੈ, ਉਹ ਅਸੀਂ ਫਾਈਂਡ ਕਰ ਚੁੱਕੇ ਹਾਂ। ਇਸੇ ਤਰ੍ਹਾਂ ਅਸੀਂ ਸੈਕੰਡ ਇਕੁਏਸ਼ਨ ਸਾਡੇ ਕੋਲੇ two x three y is equal to twelve। ਤਾਂ ਅਸੀਂ ਹੁਣ ਇਹਦੇ ਵਿੱਚ ਵੀ x ਦੀ ਵੈਲਿਊ ਜ਼ੀਰੋ ਪੁੱਟ ਕਰਦੇ ਹਾਂ। Put x is equal to zero, two into zero minus three y is equal to twelve, ਇਹ ਜ਼ੀਰੋ ਹੋ ਗਿਆ, minus three y is equal to twelve, ਇਹ ਡਿਵਾਈਡ ਦੇ ਹੋ ਜਾਣਗੇ, ਤਾਂ y is equal to minus twelve over three means minus four। ਤਾਂ x ਦੀ ਵੈਲਿਊ ਜ਼ੀਰੋ ਪੁੱਟ ਕੀਤੀ, y ਦੀ ਵੈਲਿਊ ਮਾਈਨਸ ਫੋਰ ਆਈ ਹੈ। ਹੁਣ ਅਸੀਂ y ਦੀ ਜ਼ੀਰੋ ਪੁੱਟ ਕਰ ਲੈਂਦੇ ਹਾਂ। Put y is equal to zero, ਤਾਂ two x minus three into zero equal to twelve, ਤਾਂ two x is equal to twelve, x is equal to twelve over two, six। ਤਾਂ ਹੁਣ y ਨੂੰ ਜ਼ੀਰੋ ਪੁੱਟ ਕੀਤਾ ਸੀ, x ਛੇ ਆਇਆ। ਤਾਂ ਜਿਹੜੇ ਸਾਡੇ ਇਸ ਸੈਕਿੰਡ ਦੇ ਇਕੁਏਸ਼ਨ ਦੇ ਜਿਹੜੇ ਪੁਆਇੰਟ ਬਣਿਆ, ਉਹ ਕੀ ਬਣਿਆ? X zero minus four। Point ਲਿਖਣ ਵੇਲੇ ਇਹ x ਹੁੰਦਾ, ਐਬਸੀਸਾ ਜਿਹਨੂੰ ਬੋਲ ਦਿੰਦੇ ਆ, ਇਹ y coordinate means ordinate ਵੀ ਬੋਲ ਦਿੰਦੇ ਆ। ਤਾਂ x ਦੂਸਰਾ ਪੁਆਇੰਟ ਕੀ ਹੈ? ਛੇ ਜ਼ੀਰੋ। ਤਾਂ ਹੁਣ ਅਸੀਂ ਇਹ ਫਸਟ ਇਕੁਏਸ਼ਨ ਦੇ ਦੋ ਪੁਆਇੰਟ ਆ ਗਏ, ਸੈਕਿੰਡ ਇਕੁਏਸ਼ਨ ਦੇ ਵੀ ਦੋ ਪੁਆਇੰਟ ਫਾਈਂਡ ਕਰ ਲਏ। ਤਾਂ ਹੁਣ ਅਸੀਂ ਇਹਨੂੰ ਗ੍ਰਾਫ ਦੇ ਉੱਪਰ ਪਲਾਟ ਕਰਕੇ, ਤਾਂ ਇਹ ਗ੍ਰਾਫ ਪੇਪਰ ਤੇ ਅਸੀਂ ਵਰਟੀਕਲ ਲਾਈਨ y Axis ਨੂੰ ਡਿਨੋਟ ਕਰਦੀ ਹੈ, ਹੌਰੀਜ਼ੌਂਟਲ ਲਾਈਨ x Axis. ਇਹ ਸੈਂਟਰ 'ਚ O point, ਇੱਥੇ x Axis ਤੇ x coordinate and y coordinate zero। ਇੱਧਰ ਪੋਜ਼ਿਟਿਵ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਇਸ ਤਰ੍ਹਾਂ ਅਸੀਂ ਇਧਰ ਨੈਗੇਟਿਵ ਪਲੋਟ ਕਰ ਪੁਆਇੰਟ ਮਾਰਕ ਕਰ ਲਏ, ਉੱਪਰ ਪੋਜ਼ਿਟਿਵ, ਨੀਚੇ ਨੈਗੇਟਿਵ। ਮੈਂ ਪੈਨ ਯੂਜ਼ ਇਸ ਕਰਕੇ ਕਰ ਰਿਹਾ ਕਿਉਂਕਿ ਡਾਰਕ ਕਲੀਅਰ ਵਿਜ਼ੀਬਿਲਟੀ ਜ਼ਿਆਦਾ ਹੋਊਗੀ, ਅਦਰਵਾਈਜ਼ ਤਾਂ ਪੈਨਸਲ ਯੂਜ਼ ਕਰਨੀ ਆ। ਹੁਣ ਪਹਿਲੀ ਇਕੁਏਸ਼ਨ ਦੇ ਅਸੀਂ ਪੁਆਇੰਟ ਸਾਡੇ ਕੋਲ ਆਇਆ ਸੀ, ਪਹਿਲਾ ਪੁਆਇੰਟ ਆਇਆ ਸੀ ਜ਼ੀਰੋ ਦੋ। ਹੁਣ x zero and y ਦੋ, ਇੱਥੋਂ ਅਸੀਂ ਸਟਾਰਟ ਕਰਨਾ। X zero means ਕਿਸੇ ਪਾਸੇ ਨਹੀਂ ਗਏ, y ਕਿੰਨਾ? ਦੋ, ਇੱਕ ਦੋ ਪੋਜ਼ਿਟਿਵ, ਤਾਂ ਇਹ ਸਾਡੇ ਕੋਲੇ ਜ਼ੀਰੋ ਦੋ ਪੁਆਇੰਟ ਆ ਗਿਆ। ਸੈਕਿੰਡ ਸਾਡੇ ਕੋਲ ਕੀ ਸੀਗਾ? ਛੇ ਜ਼ੀਰੋ, ਮਤਲਬ ਇੱਥੋਂ ਹੀ ਖੜ ਕੇ x ਦੀ ਵੈਲਿਊ ਕਿੰਨੀ ਸੀ? ਛੇ, ਤਾਂ ਪਹਿਲਾਂ ਅਸੀਂ ਛੇ ਤੇ ਜਾਣਾ, ਪੋਜ਼ਿਟਿਵ ਛੇ ਪੋਜ਼ਿਟਿਵ ਸੀਗੇ, ਇੱਕ ਦੋ ਤਿੰਨ ਚਾਰ ਪੰਜ ਛੇ, ਇੱਥੇ ਆ ਗਏ। ਹੁਣ y ਕਿੰਨਾ? ਜ਼ੀਰੋ, ਮੀਨਸ ਇੱਥੇ ਹੀ ਰਹਿ ਗਏ, ਤਾਂ ਇਹ ਕਿਹੜਾ ਪੁਆਇੰਟ ਆ ਗਿਆ? ਛੇ ਜ਼ੀਰੋ। ਤਾਂ ਹੁਣ ਅਸੀਂ ਸਕੇਲ ਤਾਂ ਸਕੇਲ ਰੱਖਾਂਗੇ, ਇਹ ਦੋ ਪੁਆਇੰਟਾਂ ਨੂੰ ਇਹ ਲਾਈਨ ਡਰਾ ਕਰ ਦਾਂਗੇ। ਤਾਂ ਇਹ ਸਾਡੇ ਕੋਲੇ ਜਿਹੜੀ ਫਸਟ ਇਕੁਏਸ਼ਨ ਸੀਗੀ, ਉਹਦਾ ਜਿਹੜੇ ਲਾਈਨ ਡਰਾ ਹੋ ਗਈ ਆ। ਹੁਣ ਸੈਕਿੰਡ ਇਸੇ ਤਰ੍ਹਾਂ ਹੀ, ਉਹ ਕੀ ਸੀ? ਜ਼ੀਰੋ ਮਾਈਨਸ ਚਾਰ, x ਦੀ value zero, y minus ਚਾਰ, y minus ਚਾਰ ਮੀਨਸ ਨੀਚੇ ਮਾਈਨਸ ਚਾਰ ਇੱਥੇ ਆ ਗਿਆ। ਸੈਕਿੰਡ ਪੁਆਇੰਟ ਸੀ ਸਾਡੇ ਕੋਲੇ ਛੇ ਜ਼ੀਰੋ, x ਦੀ ਵੈਲਿਊ ਛੇ, y ਦੀ ਵੈਲਿਊ ਜ਼ੀਰੋ, ਤਾਂ ਉਹ ਸਾਡੇ ਕੋਲੇ ਆਲਰੇਡੀ ਇਹ ਹੈਗਾ ਛੇ ਜ਼ੀਰੋ ਤੇ ਇੱਕ ਪੁਆਇੰਟ ਹੈ। ਤਾਂ ਹੁਣ ਇਹਨਾਂ ਦੋਨਾਂ ਨੂੰ ਆਪਸ ਦੇ ਵਿੱਚ ਡਰਾ ਕਰ ਦਿੰਦੇ ਹਾਂ, ਤਾਂ ਇਹ ਸਾਡੇ ਕੋਲੇ ਸੈਕਿੰਡ ਜਿਹੜੀ ਇਕੁਏਸ਼ਨ ਆ, ਉਹ ਲਾਈਨ ਡਰਾ ਹੋ ਗਈ। ਤਾਂ ਇਹ ਸਾਡੇ ਕੋਲੇ ਇਹਨਾਂ ਦੇ ਨਾਮ ਲਿਖ ਦਿੰਦੇ ਆ। ਇਹ ਲਾਈਨ ਜਿਹੜੀ ਆ ਸਾਡੇ ਕੋਲੇ, ਇਹ ਕਿਹੜੀ ਇਕੁਏਸ਼ਨ ਸੀਗੀ? ਇਹ ਸੀਗੀ ਸਾਡੇ ਕੋਲੇ x three y is equal to six। ਇਹ ਜਿਹੜੀ ਲਾਈਨ ਡਰਾ ਕੀਤੀ ਹੈ, ਇਹ ਕਿਹੜੀ ਇਕੁਏਸ਼ਨ ਸੀ ਸਾਡੇ ਕੋਲੇ? two x three y is equal to twelve। ਤਾਂ ਹੁਣ ਇਹ ਦੋਨੋਂ ਲਾਈਨਾਂ ਮੀਟ ਕਿਹੜੇ ਪੁਆਇੰਟ ਤੇ ਕਰ ਰਹੀਆਂ? ਛੇ ਜ਼ੀਰੋ। ਤੇ ਆਪਾਂ ਪੜ੍ਹਿਆ ਸੀਗਾ ਕਿ ਅਗਰ ਦੋਨੋਂ ਲਾਈਨਾਂ ਇੱਕ ਦੂਜੇ ਨੂੰ ਮੀਟ ਕਰਨਗੀਆਂ ਤਾਂ ਫਿਰ ਕਿਹੜਾ ਸੋਲੂਸ਼ਨ ਹੁੰਦਾ? Unique solution.
And line and pair of line ਕੀ ਆ? ਕੰਸਿਸਟੈਂਟ। ਕੰਸਿਸਟੈਂਟ ਮੀਨਸ ਜਿਹਦਾ ਸੋਲੂਸ਼ਨ ਆਇਆ, ਸੋਲੂਸ਼ਨ ਆਇਆ, ਇੱਕੋ ਹੀ ਆਇਆ, ਯੂਨੀਕ ਆਇਆ। ਐਂਡ ਉਹ ਕਿਹੜਾ ਸੋਲੂਸ਼ਨ ਆ? ਛੇ ਜ਼ੀਰੋ, ਮੀਨਸ x value ਛੇ ਆ ਐਂਡ y the value ਕੀ ਆ? ਜ਼ੀਰੋ। Thank you.